ਲੁਧਿਆਣਾ ਵਿੱਚ ਤੁਸੀਂ ਕਰਾਈ ਹੈ, ਮਕਸਦ ਕੀ?
ਦੇਖੋ, ਦੇਸ਼ ਭਗਤ ਯੂਨੀਵਰਸਿਟੀ ਨੇ ਇੱਕ ਨੈਸ਼ਨਲ ਐਜੂਕੇਸ਼ਨ ਪਾਲਿਸੀ ਦੋ ਹਜ਼ਾਰ ਵੀਹ ਦੀ ਗੱਲ ਕਰਦੇ ਹਾਂ, ਉਹਨੂੰ ਇੰਪਲੀਮੈਂਟ ਕੀਤਾ ਹੈ ਔਰ ਜਿਹਦੇ ਬਹੁਤ ਹੀ ਬੈਨੀਫਿਟ ਹੋ ਰਹੇ ਸਟੂਡੈਂਟਸ ਨੂੰ। ਤਾਂ ਅਸੀਂ ਇੱਕ ਇਹੋ ਜਿਹਾ ਇਨੀਸ਼ੀਏਟਿਵ ਲੈ ਕੇ ਚੱਲ ਰਹੇ ਹਾਂ। Punjab ਦੇ ਵਿੱਚ ਵੀ ਜਾਵਾਂਗੇ, ਹਰ ਡਿਸਟ੍ਰਿਕਟ ਦੇ ਵਿੱਚ, ਅਸੀਂ ਬਾਹਰ ਵੀ ਸਟੇਟਾਂ ਦੇ ਵਿੱਚ ਜਾਵਾਂਗੇ, ਤਾਂ ਕਿ ਸੋਸ਼ਲ ਕਾਜ਼ ਵੀ ਕਹੀਏ, ਐਜੂਕੇਸ਼ਨ ਦਾ ਕਾਜ਼ ਵੀ ਕਹੀਏ, ਪ੍ਰਮੋਟ ਕਰੀਏ ਪ੍ਰਮੋਟ ਕਰੀਏ ਅਸੀਂ ਕਿ ਅਸੀਂ ਇਹ ਐਜੂਕੇਸ਼ਨ ਪਾਲਿਸੀ ਨੂੰ ਇੰਪਲੀਮੈਂਟ ਕੀਤਾ ਜਾ ਸਕੇ, ਇਹਦਾ ਮੈਕਸਿਮਮ ਬੈਨੀਫਿਟ ਚੱਕਿਆ ਜਾ ਸਕੇ ਇਹਦਾ।
ਕੀ ਕਹਿਣਾ ਚਾਹੋਗੇ, Punjab ਦਾ ਯੂਥ ਬਾਹਰ ਪਲਾਇਨ ਕਰ ਰਿਹਾ, ਤੁਸੀਂ ਕਹਿ ਰਹੇ ਹੋ ਕਿ ਤੁਹਾਡੀ ਯੂਨੀਵਰਸਿਟੀ ਨੇ ਕਈ ਐਵੇਂ ਦੇ ਜਿਹੜੇ ਕਾਰਜਕ੍ਰਮ ਲੈ ਕੇ ਆਏ ਨੇ, ਅਟਰੈਕਟ ਕਿਵੇਂ ਕਰੋਗੇ ਯੂਥ ਨੂੰ, ਕਿਉਂਕਿ ਯੂਥ ਤਾਂ ਬਾਹਰ ਜਾ ਰਿਹਾ?
ਦੇਖੋ ਜੀ, ਯੂਥ ਬਾਹਰ ਜਾ ਰਿਹਾ ਵਾ, ਆਇਲਸ ਕਰ ਰਿਹਾ ਵਾ। ਜਿਹੜਾ ਯੂਥ ਬਾਹਰ, ਸਾਡੇ ਕੋਲ ਹੁਣ Punjab ਦੇ ਵਿੱਚ ਬਾਹਰਲੇ ਸਟੇਟਸ ਤੋਂ ਬੱਚੇ ਆ ਰਹੇ ਆ, ਉਹ ਤਾਂ ਬਾਹਰ ਨਹੀਂ ਜਾ ਰਹੇ। ਜਿਹੜੇ Punjab 'ਚ ਬਾਹਰ ਜਾਣਾ ਚਾਹੁੰਦਾ, ਅਸੀਂ ਉਹਨਾਂ ਨੂੰ ਤਿਆਰ ਕਰਕੇ ਬਾਹਰ ਭੇਜਣਾ ਚਾਹ ਰਹੇ ਹਾਂ। ਜਿਹੜਾ ਮੈਂ ਤੁਹਾਨੂੰ ਪਹਿਲਾਂ ਪ੍ਰੋਗਰਾਮ ਦੱਸਿਆ ਆਇਲਸ ਪਲੱਸ ਵਾਲਾ, ਉਹ ਫਾਊਂਡੇਸ਼ਨ ਪ੍ਰੋਗਰਾਮ ਹੈ। ਜਦੋਂ ਤੱਕ ਬੱਚਾ ਇੱਕ ਫਾਈਲ ਲਗਾਉਂਦਾ ਵਾ, ਕਈ ਵਾਰ ਫਾਈਲ ਵੀ ਰਿਜੈਕਟ ਹੋ ਜਾਂਦੀ ਹੈ। ਇਹ ਪਾਲਿਸੀ ਇਹੀ ਕਹਿੰਦੀ ਹੈ, ਇੱਕ ਸਾਲ ਪੜ੍ਹੋਗੇ ਤੁਹਾਨੂੰ ਸਰਟੀਫਿਕੇਟ ਮਿਲੂਗਾ, ਦੋ ਸਾਲ ਡਿਪਲੋਮਾ, ਤਿੰਨ ਸਾਲ ਡਿਗਰੀ। ਤਾਂ ਇੱਕ ਬੱਚਾ ਆਪਣੀ ਸਟੱਡੀ ਕੰਟੀਨਿਊ ਕਰੂਗਾ ਜੇ ਉਹਦਾ ਵੀਜ਼ਾ ਨਹੀਂ ਲੱਗਦਾ। ਵੀਜ਼ਾ ਲੱਗਦਾ ਤਾਂ ਉੱਥੇ ਜਾ ਕੇ ਆਪਣਾ ਆਪਣੇ ਡੋਮੇਨ ਦੇ ਵਿੱਚ ਪੜ੍ਹ ਸਕਦਾ ਹੈ ਤੇ ਨਾਲ ਨੌਕਰੀ ਵੀ ਕਰ ਸਕਦਾ ਉਹਦੇ ਵਿੱਚ। ਤੇ ਇੱਕ ਸ- ਸਭ ਤੋਂ ਵੱਡੀ ਗੱਲ ਹੈ ਹੁਨਰ, ਸਕਿੱਲ, ਮਹਾਰਤ। ਉਹ ਯੂਨੀਵਰਸਿਟੀ ਦੇ ਵਿੱਚ ਦੋ ਸੌ ਤੋਂ ਉੱਪਰ ਕੋਰਸ ਚੱਲ ਰਹੇ ਹੈ। ਬਾਹਰ ਸਟੂਡੈਂਟ ਕਾਹਦੇ ਲਈ ਜਾਂਦਾ? ਬਿਜ਼ਨਸ ਦਾ ਕੋਰਸ ਕਰਨ ਜਾਂਦਾ, ਕੰਪਿਊਟਰ ਕਰਨ ਜਾਂਦਾ, ਹੈਲਥ ਕੇਅਰ ਲਈ ਜਾਂਦਾ, ਹੋਟਲ ਮੈਨੇਜਮੈਂਟ ਦੇ ਪ੍ਰੋਗਰਾਮ ਲਈ ਜਾ ਰਿਹਾ ਵਾ, ਫਾਈਨੈਂਸ ਐਂਡ ਅਕਾਊਂਟਿੰਗ ਲਈ ਜਾਂਦਾ ਵਾ ਜ਼ਿਆਦਾਤਰ Punjab ਦਾ ਯੂਥ। ਇਹ ਹਰ ਤਰ੍ਹਾਂ ਦਾ ਪ੍ਰੋਗਰਾਮ ਅਵੇਲੇਬਲ ਹੈ। ਜੇ ਕੰਟੀਨਿਊ ਕਰਨਾ, ਕੰਟੀਨਿਊ ਕਰ ਸਕਦਾ ਹੈ, ਬਾਹਰ ਜਾਣਾ, ਬਾਹਰ ਜਾ ਸਕਦਾ ਹੈ। ਪਰ ਸਾਡਾ ਇਹ ਹੈ ਕਿ ਜੋ ਬਾਹਰ ਜਾਵੇ ਤਾਂ ਉਹਨੂੰ ਔਡ ਜੌਬਸ ਨਾ ਕਰਨੀਆਂ ਪੈਣ, ਆਪਣੀ ਫੀਲਡ ਦੇ ਵਿੱਚ ਜੌਬ ਕਰੇ, ਆਪਣੀ ਫੀਲਡ ਦੇ ਵਿੱਚ ਹੀ ਪੜ੍ਹੇ ਬੱਚਾ।
ਕੋਰਸ ਕਿਹੜੇ ਕਿਹੜੇ ਨੇ? ਅਗਰ ਗੱਲ ਕਰੀਏ ਪ੍ਰੋਫੈਸ਼ਨਲ ਕੋਰਸ ਕਿਹੜੇ ਕਿਹੜੇ?
ਦੇਖੀਏ, ਅਸੀਂ ਜੇ ਹੁਣ ਮਕੈਨੀਕਲ ਦੀ ਗੱਲ ਕਰਦੇ ਹਾਂ, ਤੁਹਾਨੂੰ ਫੈਬਰੀਕੇਸ਼ਨ ਦੇ ਪ੍ਰੋਗਰਾਮ ਮਿਲਦੇ ਹੈਗੇ ਆ, ਸੀ ਐਨ ਸੀ ਮਸ਼ੀਨ ਦੇ ਮਿਲਦੇ ਆ, ਤੁਹਾਨੂੰ ਵੈਲਡਿੰਗ ਦੇ ਪ੍ਰੋਗਰਾਮ ਮਿਲ ਰਹੇ ਆ, ਪਲੰਬਰ ਦੇ ਪ੍ਰੋਗਰਾਮ ਮਿਲ ਰਹੇ ਆ, ਤੁਹਾਨੂੰ ਬੇਕਰੀ ਦੇ ਪ੍ਰੋਗਰਾਮ ਪ੍ਰੋਡਕਸ਼ਨ ਮਿਲ ਰਹੇ ਆ, ਫਸਟ ਏਡ ਮਿਲ ਰਿਹਾ ਵਾ ਹੈਲਥ ਕੇਅਰ ਦੇ ਵਿੱਚ। ਤਾਂ ਬਹੁਤ ਤਰ੍ਹਾਂ ਦੇ ਕੰਪਿਊਟਰ ਸਾਇੰਸ ਦੇ ਵਿੱਚ ਡੀਟੀਪੀ ਦੇ ਪ੍ਰੋਗਰਾਮ ਹੈ, ਵੈਬ ਡਿਜ਼ਾਈਨਿੰਗ ਦੇ ਪ੍ਰੋਗਰਾਮਸ ਹੈ। ਤਾਂ ਬੱਚਾ ਇੱਕ ਵੀ ਆਪਣੀ ਸਕਿੱਲ ਦੇ ਵਿੱਚ ਐਕਸਪਰਟ ਬਣ ਕੇ ਜਾਊਗਾ ਤਾਂ ਉਹ ਕਿਤੇ ਵੀ ਮਾਰ ਨਹੀਂ ਖਾਊਗਾ।
ਸਰ, ਅਗਰ ਯੂਨੀਵਰਸਿਟੀ ਦੀ ਗੱਲ ਕਰੀਏ, ਤੁਹਾਡੇ ਤਰਫੋਂ ਕੋਈ ਪੈਸੇ ਦੀ ਸਹਾਇਤਾ ਵੀ ਹੈ ਕਿ ਜਿਹੜੇ ਟੌਪ ਨੇ ਉਹਨਾਂ ਨੂੰ ਤੁਸੀਂ ਖੁਦ ਮਤਲਬ ਐਡ ਕਰ ਲਓ, ਐਡਜਸਟ ਕਰ ਲਓ?
ਯੂਨੀਵਰਸਿਟੀ ਬਹੁਤ ਤਰ੍ਹਾਂ ਦੇ ਸਕਾਲਰਸ਼ਿਪ ਚਲਾ ਰਹੀ ਹੈ, ਅੰਡਰ ਪ੍ਰਿਵਿਲੇਜ, ਇਕਨੋਮਿਕਲੀ ਬੈਕਵਰਡ, ਔਰ ਸਰਕਾਰ ਦੀ ਸਕੀਮ ਚੱਲ ਰਹੀ ਹੈ ਪੋਸਟ ਮੈਟ੍ਰਿਕ ਸਕਾਲਰਸ਼ਿਪ, ਉਹ ਵੀ ਚੱਲ ਰਿਹਾ ਹੈ, ਸ਼ਕਤੀ ਸਕਾਲਰਸ਼ਿਪ ਵੀ ਚੱਲ ਰਿਹਾ ਹੈ। ਤਾਂ ਨੀਡ ਬੇਸ ਸਕਾਲਰਸ਼ਿਪਸ ਵੀ ਹੈ ਜੀ, ਜਿਹੜੇ ਬੱਚੇ ਡਿਜ਼ਰਵ ਕਰਦੇ ਹੈ, ਮੈਰੀਟੋਰੀਅਸ ਸਟੂਡੈਂਟਸ ਹੈਗੇ ਹੈ ਔਰ ਜਿਹੜੇ ਬਹੁਤ ਅੱਛੇ ਰੈਂਕ ਵੀ ਲੈ ਕੇ ਆ ਰਹੇ ਹੈ। ਜਿੱਦਾਂ ਅਸੀਂ ਨੀਟ ਐਗਜ਼ਾਮ ਹੋਇਆ ਵਾ ਮੈਡੀਕਲ ਦਾ, ਕੱਲ੍ਹ ਹੀ ਰਿਜ਼ਲਟ ਆਇਆ। ਸਾਡੇ ਕੋਲ ਆਪਣੇ ਆਯੁਰਵੇਦਾ, ਡੈਂਟਲ, ਨਰਸਿੰਗ, ਫਾਰਮਾਸਿਊਟੀਕਲ ਪ੍ਰੋਗਰਾਮਸ ਹੈ ਔਰ ਯੂਨੀਵਰਸਿਟੀ ਜਿਹੜੀ ਹੈਗੀ ਹੈ ਹਰ ਤਰ੍ਹਾਂ ਦੇ ਵਜ਼ੀਫੇ ਬੱਚਿਆਂ ਨੂੰ ਨੀਡ ਬੇਸ ਦੇ ਰਹੀ ਹੈ।
Punjab ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਆਮ Punjab ਵਾਸੀ ਤੁਹਾਨੂੰ ਸਾਡੇ ਮਾਧਿਅਮ ਤੋਂ ਦੇਖਣਗੇ, ਕੀ ਕਹਿਣਾ ਚਾਹੋਗੇ ਬਹੁਤ ਸ਼ਾਰਟਲੀ?
ਮੈਂ ਇਹੀ ਕਹਿਣਾ ਚਾਹੂੰਗਾ ਕਿ Punjab ਦੇ ਯੂਥ ਨੂੰ ਕਿ ਆਪਣਾ ਦੇਖੋ, ਅ, ਬਹੁਤ ਚੀਜ਼ਾਂ, ਬਹੁਤ ਅਪੋਰਚੁਨਿਟੀਜ਼ ਨਵੀਆਂ ਕ੍ਰੀਏਟ ਹੋ ਰਹੀਆਂ ਵਾ। ਹੁਨਰ ਲਓ, ਇਨੋਵੇਟ ਕਰੋ, ਅਦਰਵਾਈਜ਼ ਤੁਸੀਂ ਗਾਇਬ ਹੋ ਜਾਓਗੇ। ਤੁਹਾਡਾ ਜਿਹੜਾ ਲਕਸ਼ ਹੈ, ਉਹ ਤੁਸੀਂ ਕਲੀਅਰ ਰੱਖੋ। ਜੋ ਤੁਹਾਡਾ ਪੈਸ਼ਨ ਹੈ, ਉਹ ਪੜ੍ਹੋ। ਤੁਸੀਂ ਜ਼ਿੰਦਗੀ ਦੇ ਵਿੱਚ ਜੇ ਕਾਮਯਾਬ ਹੋਣਾ ਹੈ, ਤੁਹਾਡੇ ਅੰਦਰ ਪੜ੍ਹਾਈ ਦੇ ਨਾਲ ਨਾਲ ਹਿਊਮਨ ਵੈਲਿਊਜ਼ ਤੇ ਲਾਈਫ ਸਕਿੱਲਸ ਵੀ ਬਹੁਤ ਇੰਪੋਰਟੈਂਟ ਹੈ। ਆਪਣੇ ਮਾਪੇ ਦਾ ਸਤਿਕਾਰ ਕਰੋ, ਆਪਣੇ ਗੁਰੂਆਂ ਦਾ ਸਤਿਕਾਰ ਕਰੋ ਔਰ ਜੋ ਵੀ ਫੀਲਡ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ, ਉਹਨੂੰ ਫੋਕਸ ਰਹੋ ਉਹਦੇ ਉੱਪਰ ਔਰ ਆਪਣਾ ਗੋਲ ਸੈੱਟ ਕਰਕੇ ਚੱਲੋ।
Thank you.
ਨਾਲ ਮੈਂ ਇੱਕ ਸਟੇਸ਼ਨ ਹੈਡ ਵੀ ਹਾਂ ਜੀ, ਦੇਸ਼ ਭਗਤ ਰੇਡੀਓ। ਤੁਸੀਂ ਸੁਣਿਆ ਹੋਗਾ ਜਦੋਂ ਚੰਡੀਗੜ੍ਹ ਜਾਂਦੇ ਹੋ ਤਾਂ ਇੱਕ ਸੌ ਸੱਤ ਪੁਆਇੰਟ ਅੱਠ F M frequency ਹੈ, ਅ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਦੇ ਵਿੱਚ ਏਅਰ ਹੁੰਦੀ ਹੈ ਤੇ ਮੈਂ ਉਸ ਰੇਡੀਓ ਸਟੇਸ਼ਨ ਨੂੰ ਮੈਨੇਜ ਕਰਦੀ ਹਾਂ। ਤੇ ਅੱਜ ਜਿਸ ਵਿਸ਼ੇ ਤੇ ਆਪਾਂ ਮਿਲ ਰਹੇ ਹਾਂ, New Education Policy, I think ਬਹੁਤ ਕੁਝ ਇਸ ਪਾਲਿਸੀ ਦੇ ਦੌਰਾਨ ਅ, ਸਿੱਖਣ ਨੂੰ ਮਿਲਿਆ ਯੂਨੀਵਰਸਿਟੀਜ਼ ਨੂੰ। ਤੇ ਜੇ ਗੱਲ ਕਰੀਏ ਅ, ਕਿੱਥੋਂ ਸ਼ੁਰੂ ਹੋਈ, ਆਫ ਕੋਰਸ ਪ੍ਰਧਾਨ ਮੰਤਰੀ ਕਰ ਚੁੱਕੇ ਹਾਂ, ਬਹੁਤ ਕੁਝ ਹੈ, ਬਹੁਤ ਡੀਟੇਲਸ ਹੈ। ਐਕਚੁਅਲੀ ਜੇ ਮੈਂ ਆਪਦਾ ਓਪੀਨੀਅਨ ਦੱਸਾਂ ਤਾਂ ਇਹ student friendly, youth friendly policy ਹੈ, because ਅੱਜ ਕੱਲ ਆਫ ਕੋਰਸ ਕਰੋਨਾ ਦੇ ਟਾਈਮ ਤੋਂ ਬਾਅਦ ਹੁਣ ਅੱਜ ਕੱਲ ਦਾ ਬੱਚਾ ਕੀ ਚਾਹੁੰਦਾ ਹੈ? ਉਹ ਪੜ੍ਹਾਈ ਦੇ ਨਾਲ ਨਾਲ ਪੈਸੇ ਵੀ ਕਮਾਉਣਾ ਚਾਹੁੰਦਾ ਹੈ। ਤੇ I think ਦੇਸ਼ ਭਗਤ ਯੂਨੀਵਰਸਿਟੀ ਅਜਿਹੇ ਕੁਝ ਇੰਟਰਸਟਿੰਗ ਕਨਸੈਪਟਸ ਤੇ ਕੋਰਸਿਸ ਲੈ ਕੇ ਆਈ ਹੈ।